ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਅੱਜ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਬਾਬਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਜੀ ਵੀ ਦਰਸ਼ਕ ਵੀਰੋ, ਅੱਜ ਤੁਹਾਡੇ ਅੱਗੇ ਜੋ ਨਗੀਨੇ ਪੇਸ਼ ਕਰਤੇ ਨੇ ਨਾ, ਨਗੀਨੇ, ਹਾਂਜੀ ਭਰਾ, ਨਗੀਨੇ ਹੀ ਨੇ, ਨਗੀਨੇ ਆ। ਚੈੱਕ ਕਰ ਲਓ ਜੀ ਜੋੜਾ ਬਾਬਿਓ, ਜੋੜਾ ਐਸਾ ਜਿਹਨੂੰ ਵੇਖ ਕੇ ਭੁੱਖ ਲੱਥਦੀ ਆ, ਭੁੱਖ ਕੇ ਹਾਂ ਬਈ ਵਾਕਈ ਜਾਨਵਰ ਹੈਗੇ ਨੇ। ਬਰੀਡ ਪਹਿਲਾਂ ਸੁਣ ਲਓ ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਵੱਡਾ ਜੋੜਾ ਤੁਹਾਡੇ ਲਈ ਅੱਜ ਸੇਲ ਦੇ ਲਈ ਆਪਾਂ ਕੱਢਿਆ। ਕਾਫੀ ਦਿਨਾਂ ਬਾਅਦ ਮੇਰਾ ਭਰਾ ਆਪਾਂ ਵੀਡੀਓ ਲਾ ਰਹੇ ਹਾਂ ਸੇਲੇ ਵਾਲੀ, ਠੀਕ ਹੈ ਜੀ। ਲਾਸਟ ਟਾਈਮ ਮੇਰੇ ਖਿਆਲ ਆਪਾਂ ਮਾਘੀ ਵਾਲੇ ਦਿਨ ਲਾਈ ਸੀ ਦੇਸੀ ਕਬੂਤਰਾਂ ਦੀ ਬਾਬਿਓ, ਤਾਂ ਇੰਨੇ ਦਿਨਾਂ ਬਾਅਦ ਅੱਜ ਕੋਈ ਜੋੜਾ ਜੇ ਲੱਗਾ ਆ ਤੇ ਬਾਬਿਓ ਫਿਰ ਸੱਪ ਹੀ ਲਾਏ ਨੇ ਤੁਹਾਡੇ ਅੱਗੇ। ਕਰੋ ਚੈੱਕ ਕੁਆਲਿਟੀ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ। ਵੀਰ ਅੱਜ ਮੇਲਾ ਲੁੱਟ ਲਓ, ਮੇਲਾ ਕੀ ਲੁੱਟ ਲਓ, ਮੇਲਾ ਲੁੱਟ ਲਓ ਮੇਲਾ ਬਾਬਿਓ ਇਸ ਰੇਟ ਦੇ ਵਿੱਚ। ਤੁਹਾਨੂੰ ਪਹਿਲਾਂ ਰੇਟ ਮੈਂਸ਼ਨ ਕਰ ਦਈਏ, ਚਲੋ ਤੁਹਾਨੂੰ ਹਲਕਾ ਜਿਹਾ ਹਿੰਟ ਦੇ ਦਿੰਦੇ ਅੱਜ। ਨਾ ਰੇਟ ਇਹਨਾਂ ਦਾ 4000, ਨਾ 4500, ਨਾ 3500, ਇਦੂ ਥੱਲੇ ਥੱਲੇ ਰੇਟ ਆ ਮੇਰਾ ਵੀਰ। ਇੱਕ ਵਾਰੀ ਫੋਨ ਲਾ ਕੇ ਰੇਟ ਕਨਫਰਮ ਕਰ ਲਓ ਕਿ ਕਾਸ਼ ਭਰਾ ਜਿਹੜੇ ਅੱਜ ਸੱਪ ਲਾਏ ਨੇ ਇਹਨਾਂ ਇਸ ਤਰ੍ਹਾਂ ਦਾ ਮੇਰਾ ਵੀਰ ਕੀ ਰੇਟ ਆ ਔਰ ਕੀ ਰੇਟ ਨਹੀਂ। ਇੰਨੀ ਗਾਰੰਟੀ ਆ, ਰੇਟ ਤੁਸੀਂ ਜਾਣ ਲਿਆ, ਤੁਸੀਂ ਕਹਿਣਾ ਜੋੜਾ ਸਾਡਾ ਹੋਇਆ, ਲਓ ਜੋੜਾ ਅੱਗੇ ਨਹੀਂ ਜਾਣਾ ਕਾਸ਼ ਵੀਰੇ, ਜੋੜਾ ਆਪਣਾ ਹੋ ਗਿਆ ਇਹ। ਆ ਚੈੱਕ ਕਰੋ ਵੀਰੇ ਵੱਡਾ ਜੋੜਾ। ਜਿਹੜੇ ਭਰਾ ਕਹਿੰਦੇ ਆ ਨਾ ਵੀਰੇ ਕਬੂਤਰਬਾਜੀ ਵਿੱਚ ਅਸੀਂ ਨਵੇਂ ਆ, ਇੰਨੀ ਨੌਲੇਜ ਹੈ ਨਹੀਂ, ਉਹਨਾਂ ਬੰਦਿਆਂ ਵਾਸਤੇ ਬਾਬਿਓ ਫੁੱਲ ਘੈਂਟ ਸਿਰਾ। ਤੁਸੀਂ ਆਪਦੀ ਲੈਂਗੁਏਜ ਵਿੱਚ ਜੋ ਕਹਿਣਾ ਕਹਿ ਸਕਦੇ ਹੋ। ਦੇਖੋ ਜੀ, ਸਾਡੇ ਵਾਸਤੇ ਤਾਂ ਇਹ ਤਰਨਾਟ ਨੇ, ਤਾਂ ਅਸੀਂ ਤਰਨਾਟ ਹੀ ਕਹਾਂਗੇ। ਵੱਡਾ ਜੋੜਾ ਬਾਬੇ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ, ਚਿੱਟੇ ਚਿੱਟੀਆਂ ਦੇ ਕਬੂਤਰ ਦੇ ਪੈਰਾਂ ਦੇ ਵੀਰੇ ਡੱਕੇ ਨੇ, ਚਿੱਟੀਆਂ ਕਲੇਜੀ ਅੱਖਾਂ ਦਾ ਬਾਬੇ ਉਹ ਆਪਣਾ ਇਹ ਜੋੜਾ। ਹੱਡੀ ਜੋੜਾਂ ਦੇ ਬਿਲਕੁਲ ਬੰਦ ਨੇ, ਬੰਦ ਪੂਛ ਬਕਾਇਦਾ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਤਾਂ ਫਿਰ ਕਰਿਓ ਫਿਰ ਤੁਸੀਂ ਸ਼ੌਂਕ ਤੇ ਬਾਬਿਓ ਦੱਸਿਓ ਫਿਰ ਕਿੱਦਾਂ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਆਂਡਿਆਂ ਦੀ ਬੱਚਿਆਂ ਦੀ ਵੀਰੇ ਫੁੱਲ ਗਾਰੰਟੀ ਰਹੇਗੀ, ਇੰਨੀ ਗਾਰੰਟੀ ਆ ਜਿਹੜੇ ਸੱਜਣ ਘਰ ਆ ਜੋੜਾ ਗਿਆ ਬੰਦੇ ਨੂੰ ਅੱਗੇ ਤੋਂ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ। ਜੇ ਪਰਮਾਤਮਾ ਇਸ ਜੋੜੇ ਦਾ ਮੇਰਾ ਭਰਾ ਵਾਧਾ ਕਰੇ, ਬਿਮਾਰੀ ਠਮਾਰੀ ਤੋਂ ਬਚਾ ਕੇ ਰੱਖੇ ਤੇ ਬਾਈ ਦੀ ਸਾਂਭ ਸੰਭਾਲ ਤੇ ਕਬੂਤਰ ਬਾਈ ਦੇ ਵਿੱਚ ਬਾਬਿਓ ਦਿਮਾਗ ਵਧੀਆ ਹੋਵੇ, ਠੀਕ ਹੈ। ਬਾਕੀ ਮੇਰਾ ਭਰਾ ਜੋੜਾ ਬਾਬਿਓ ਇਹ ਮਿਲਿਆ ਮਿਲਾਇਆ ਜੋੜਾ, ਲਾਉਣ ਦੀ ਤੁਹਾਨੂੰ ਲੋੜ ਨਹੀਂ। ਆਂਡਿਆਂ ਦੀ, ਬੱਚਿਆਂ ਦੀ, ਬੱਚਿਆਂ ਦੇ ਉੱਡਣ ਦੀ, ਪਿੰਡ ਖੜਨ ਦੀ ਬਾਬਿਓ ਪੂਰੀ ਗਾਰੰਟੀ ਰਹੇਗੀ, ਠੀਕ ਹੈ ਜੀ। ਹੁਣ ਵੀਰੇ ਕਿਸ ਹਿਸਾਬ ਨਾਲ ਤੁਹਾਡੀ ਕਬੂਤਰਬਾਜੀ ਦੀ ਸਮਝ ਆ, ਕਿਸ ਹਿਸਾਬ ਦੀ ਤੁਹਾਡੀ ਖੁਰਾਕ ਆ, ਕਿਹੜੇ ਹਿਸਾਬ ਦਾ ਤੁਹਾਡਾ ਦਿਮਾਗ ਆ, ਤੁਹਾਡੇ ਘਰ ਆ ਕੇ ਬਾਬੇ ਅਸੀਂ ਕਬੂਤਰ ਨਹੀਂ ਉਡਾ ਸਕਦੇ, ਸਮਝਿਆ ਕਰੋ ਮੇਰਾ ਵੀਰ। ਇੱਕ ਅੱਜ ਭਰਾ ਦਾ ਫੋਨ ਆਇਆ ਕਿ ਬਾਈ ਸਾਨੂੰ ਖੇਡ ਪਾਣੀ ਕੀ ਹੁੰਦਾ ਹੈ ਨਾ, ਦੱਸ ਦਿਓ। ਮੈਂ ਕਿਹਾ ਵੀਰੇ ਦੇਖੋ, ਜੇ ਨਿੱਕੀ ਜਿਹੀ ਗੱਲ ਤੇ ਕਬੂਤਰ ਉੱਡਦੇ ਹੁੰਦੇ ਨਾ, ਤਾਂ ਮੇਰਾ ਭਰਾ ਜਿਹੜੇ ਅੱਜ ਦੀ ਡੇਟ ਦੇ ਵਿੱਚ ਟੌਪ ਬੰਦਿਆਂ ਨੂੰ ਲੋਕੀ ਉਸਤਾਦ ਧਾਰਦੇ ਨੇ, 2-2.5 ਲੱਖ ਰੁਪਇਆ ਆਮ। ਮੈਂ ਕਿਹਾ ਵੀਰੇ ਅਗਲੇ ਨੂੰ ਇੰਨਾ ਕੁਛ ਕਰਨ ਦੀ ਲੋੜ ਨਾ ਪੈਂਦੀ ਜੇ ਛੋਟੀ ਜਿਹੀ ਚੀਜ਼ 'ਤੇ ਕਬੂਤਰ ਉੱਡ ਜਾਂਦੇ। ਬਾਬਿਓ ਇਹ ਇੱਕ ਹਿਸਾਬ ਦੀ ਤਪੱਸਿਆ ਜੀ, ਫੁੱਲ ਤਪੱਸਿਆ ਕਰਨੀ ਪੈਂਦੀ ਆ, ਮਿਹਨਤ ਕਰਨੀ ਪੈਂਦੀ ਵੀਰੇ, ਫਿਰ ਕਿਤੇ ਆ ਕੇ ਮੇਰਾ ਭਰਾ ਬੰਦਾ ਕਬੂਤਰਬਾਜੀ ਛੱਡਦਾ ਆ, ਠੀਕ ਹੈ।
ਆਜੋ ਭਰਾ, ਹੁਣ ਮੈਂ ਤੁਹਾਨੂੰ ਕਰਾਉਣਾ ਜੀ ਜੋੜੇ ਆਪਣੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਬਾਬੇ ਆਪਾਂ ਸ਼ੌਂਕ ਕਰਾਉਣੇ ਆ। ਤੇ ਸ਼ੌਂਕ ਕਰਕੇ ਮੇਰਾ ਵੀਰ ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਬਾਬਿਓ ਲਾਜ਼ਮੀ ਦੱਸਿਓ ਕਿ ਕਿੱਦਾਂ ਦਾ ਲੱਗਾ ਜੋੜਾ ਔਰ ਕਿੱਦਾਂ ਦਾ ਨਹੀਂ। ਚੱਲ ਕਰਦੇ ਸਟਾਪ, ਬਹੁਤ ਆ। ਹਾਂਜੀ ਵੀ ਮਿੱਤਰ ਪਿਆਰਿਓ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ। ਪਹਿਲਾਂ ਬਾਈ ਜੀ ਜਾਨਵਰ ਆਪਣੇ ਦਾ ਮੇਰਾ ਭਰਾ ਤੁਸੀਂ ਬਾਡੀ ਸਟਰਕਚਰ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਯਾਰ। ਐਡਾ ਕੁ ਨਰਮ ਤੇ ਬਾਈ ਜੀ ਰੇਸ਼ਮ ਕਬੂਤਰ ਆ ਨਾ ਮੇਰਾ ਭਰਾ, ਜਦੋਂ ਕਬੂਤਰ ਤੁਸੀਂ ਹੱਥ ਦੇ ਵਿੱਚ ਲਓਗੇ ਮੇਰਾ ਵੀਰ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਆਪ ਹੀ ਹੋ ਜਾਏਗਾ। ਬਿਲਕੁਲ ਬਾਈ ਜੀ ਜਮਾ ਲਾਈਟ weight ਜਾਨਵਰ, ਠੀਕ ਹੈ ਜੀ। ਸ਼ਕਲ ਚੈੱਕ ਕਰ ਲਓ ਬਾਬੇ, ਸ਼ਕਲ ਤੋਂ ਜਮਾ ਕਬੂਤਰੀ ਲੱਗਦਾ, ਕਬੂਤਰੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਚਿੱਟੀਆਂ ਕਲੇਜੀ ਅੱਖਾਂ ਦਾ ਆਪਣਾ ਇਹ ਕਬੂਤਰ ਚੈੱਕ ਕਰ ਲਓ, ਠੀਕ ਹੈ ਜੀ। ਜਿਹੋ ਜਿਹੀ ਨੋਕ ਬਾਬਿਓ ਉਹੋ ਜਿਹੀਆਂ ਪਲਕਾਂ, ਅੱਖਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਚਿੱਟੀਆਂ ਪਥਰੀਲੀ ਕਲੇਜੀ ਅੱਖਾਂ ਦਾ ਮੇਰਾ ਭਰਾ ਆਪਣਾ ਇਹ ਜਾਨਵਰ ਆ, ਬਹੁਤ ਜ਼ਿਆਦਾ, ਠੀਕ ਹੈ ਜੀ, ਚੰਗਾ ਆਪਣਾ ਨਜਾਇਜ਼ ਇਹ ਕਬੂਤਰ ਆ, ਚੈੱਕ ਕਰ ਲਓ। ਬਾਕੀ ਇਸ ਬੰਨੇ ਬਾਈ ਜੀ ਤੁਸੀਂ ਜਾਨਵਰ ਆਪਣਾ ਚੈੱਕ ਕਰ ਸਕਦੇ ਹੋ। ਦੇਖੋ ਜੀ ਜਾਨਵਰ ਆਪਣੇ ਦਾ ਪੋਟਾ, ਠੀਕ ਹੈ ਜੀ, ਪੋਟਾ ਚੌੜਾ, ਪਿੱਛੋਂ ਬਾਈ ਜੀ ਬਿਲਕੁਲ ਐਨ ਸਲਿਮ ਜੇ ਆਪਣੇ ਜਾਨਵਰ ਨੇ। ਉਹ ਠਹਿਰ ਜਾ, ਠਹਿਰ ਜਾ, ਲਓ ਜੀ ਦੇਖੋ ਵੀਰੇ, ਠੀਕ ਹੈ, ਜ਼ੋਰ ਤੁਸੀਂ ਚੈੱਕ ਕਰ ਸਕਦੇ ਹੋ ਕਬੂਤਰ ਹੱਥ ਦੇ ਵਿੱਚ ਆ ਕੇ ਪਤੰਦਰ ਕਿਵੇਂ ਮਾਰਦਾ ਪਿਆ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਮੇਰਾ ਭਰਾ ਅੱਖ ਚੈੱਕ ਕਰੋ, ਦੇਖੋ ਜੀ ਬਿਲਕੁਲ ਸਾਫ਼ ਚਿੱਟੀਆਂ ਪਥਰੀਲੀ ਅੱਖਾਂ ਦੇ ਮੇਰਾ ਭਰਾ ਆਪਣਾ ਇਹ ਜੋੜਾ ਆ, ਠੀਕ ਹੈ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਬਾਡੀ ਸਟਰਕਚਰ ਤੁਹਾਡੇ ਸਾਹਮਣੇ, ਕਿਆ ਹੀ ਬਾਤ ਹੈ। ਰਹੀ ਗੱਲ ਬਾਬਿਓ ਆਪਣੀ ਕੰਨੀਆਂ ਦੀ, ਬਿਲਕੁਲ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ ਜੀ ਕੰਨੀਆਂ ਆਪਣੀ ਇਸ ਕਬੂਤਰ ਦੀਆਂ, ਠੀਕ ਹੈ। ਤੇ ਬਾਕੀ ਤੁਹਾਨੂੰ ਮੈਂ ਪੱਲਾ ਵਿਖਾਉਣਾ, ਪੱਲੇ ਦੀ ਮੇਰਾ ਵੀਰ ਫਿਰ ਮਾੜੀ ਤੁਸੀਂ ਕੁਆਲਿਟੀ ਚੈੱਕ ਕਰਿਓ। ਇਹ ਆ ਲਓ ਜੀ, ਆ ਬਾਬਿਓ ਚੈੱਕ ਕਰੋ ਪੱਲਾ, ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਕਬੂਤਰ। ਬਾਕੀ ਜ਼ੋਰ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਕਿੱਡੇ ਵੱਡੇ ਵੱਡੇ ਪੱਲੇ ਨੇ ਆਪਣੇ ਕਬੂਤਰ ਦੇ, ਠੀਕ ਹੈ। ਔਰ ਵੀਰੇ ਤਿੱਖੇ ਪੱਲਿਆਂ ਦਾ ਆਪਣਾ ਕਬੂਤਰ ਆ, ਠੀਕ ਹੈ, ਬਿਲਕੁਲ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ ਕੰਨੀਆਂ, ਠੀਕ ਹੈ, ਬਲਕਿ ਅੱਧਾ ਇੰਚੀ ਬਾਹਰ ਹੀ ਨੇ ਮੇਰਾ ਵੀਰ। ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਯਾਰ ਇਹੋ ਜਿਹੇ ਕਬੂਤਰ ਹੋਣ ਤੇ ਮੇਰਾ ਭਰਾ ਇਹੋ ਜਿਹੇ ਕਬੂਤਰਾਂ ਦੇ ਬੱਚੇ ਜੇ ਤੁਸੀਂ ਨਹੀਂ ਉਡਾ ਸਕਦੇ ਨਾ ਮੇਰਾ ਭਰਾ, ਫਿਰ ਤੁਸੀਂ ਆਪ ਹੀ ਸਮਝ ਲਓ ਜੀ, ਠੀਕ ਹੈ, ਚੈੱਕ ਕਰ ਲਓ। ਹੁਣ ਵੀਰੇ ਇਹੋ ਜਿਹੇ ਵੈਸੇ ਕਬੂਤਰਾਂ ਦੀ ਮੇਰੇ ਹਿਸਾਬ ਨਾਲ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ ਬਾਬਿਓ, ਠੀਕ ਹੈ। ਤੁਸੀਂ ਜੇ ਆਪ ਖੁਦ ਇਹਨਾਂ ਦਾ ਪਰ ਪੱਲਾ ਚੈੱਕ ਕਰ ਸਕਦੇ ਹੋ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਦੱਸਣ ਦੀ ਵੈਸੇ ਸਾਨੂੰ ਲੋੜ ਨਹੀਂ ਕਿ ਬੰਦ ਆ ਕਿ ਖੁੱਲ੍ਹੀ ਆ, ਠੀਕ ਆ। ਰਹੀ ਗੱਲ ਜੋੜ ਵੀਰੇ, ਬਿਲਕੁਲ ਬੰਦ ਜੋੜ। ਉਹ ਠਹਿਰ ਜਾ, ਠਹਿਰ ਜਾ, ਪੈਰਾਂ ਦੇ ਉੱਤੇ ਵੀਰੇ ਘੜਮੀ ਮੌਜ ਆਪਣੇ ਕਬੂਤਰ ਦੇ ਚੈੱਕ ਕਰ ਸਕਦੇ ਹੋ।
ਉਹ ਠਹਿਰ ਜਾ, ਠਹਿਰ ਜਾ, ਕਿਉਂ ਇੰਨਾ ਗੁੱਸਾ ਕਰਦਾ? ਲਓ ਜੀ ਬਾਬੇ, ਕਬੂਤਰ ਦੇਖੋ ਹੱਥ ਦੇ ਵਿੱਚ ਆ ਕੇ ਪਤੰਦਰ ਬਾਹਲਾ ਜ਼ਿਆਦਾ ਗੁੱਸਾ ਕਰਦਾ ਆ। ਆ ਲਓ ਜੀ, ਤੇ ਆਹ ਸੀਗਾ ਵੀਰੇ ਆਪਣਾ ਮੇਨ ਮੁਕੰਮਲ ਕਬੂਤਰ, ਠੀਕ ਹੈ। ਤੇ ਆਓ ਮੇਰਾ ਭਰਾ, ਹੁਣ ਆਪਾਂ ਤੁਹਾਨੂੰ ਜਾਨਵਰ ਇਹ ਦੁਬਾਰਾ ਤੋਂ ਡੋਲੀ ਵਿੱਚ ਛੱਡ ਕੇ ਵਿਖਾਵਾਂਗੇ। ਉਦੋਂ ਪਹਿਲਾਂ ਤੁਹਾਨੂੰ ਆਪਾਂ ਇਹਦੀ ਕਬੂਤਰੀ ਦਾ ਵੀ ਸ਼ੌਂਕ ਕਰਾਉਣਾ ਵਾ, ਠੀਕ ਹੈ ਜੀ। ਜੀ ਵੀ ਬਾਬਿਓ, ਆ ਕਰੋ ਸ਼ੌਂਕ ਜੀ ਆਪਣੀ ਮਾਦੀ ਦਾ, ਜਿਹੜੀ ਕਿ ਉਸ ਕਬੂਤਰ ਦੇ ਨਾਲ ਮੇਰਾ ਭਰਾ ਲੱਗੀ ਹੋਈ ਆ। ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਵੇਖਣ ਨੂੰ ਹੁਣ ਕਈ ਬੰਦੇ ਹਜ਼ਾਰ ਵਾਲੇ ਕਬੂਤਰ ਕਹਿ ਸਕਦੇ ਆ। ਚਲੋ ਵੀਰੇ, ਤੁਹਾਡੀ ਆਪਦੀ ਸਮਝ ਆ ਹਨਾ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿਣਾ। ਜੋ ਤੁਸੀਂ ਸੋਚਣਾ ਮੇਰਾ ਭਰਾ ਸੋਚ ਸਕਦੇ ਹੋ। ਆਪਣਾ ਵੀਰੇ ਜੋ ਬਲੱਡ ਹੈਗਾ, ਜੋ ਬਰੀਡ ਹੈਗੀ, ਆਪਾਂ ਉਹ ਦੱਸੀ ਦੀ ਆ। ਚੈੱਕ ਕਰ ਲਓ ਕੁਆਲਿਟੀ ਜੋ ਤੁਹਾਡੇ ਸਾਹਮਣੇ, ਕੱਦ ਕਾਠ ਚੈੱਕ ਕਰੋ, ਠੀਕ ਹੈ ਜੀ। ਸਾਫ਼ ਚਿੱਟੀਆਂ ਅੱਖਾਂ, ਗੁਲਾਬੀ ਨੋਕ ਬਾਬਿਓ, ਗੁਲਾਬੀ ਪਲਕਾਂ ਅੱਖਾਂ ਦੀ ਮੇਰਾ ਭਰਾ ਕਰਾਂ ਕੁਆਲਿਟੀ ਚੈੱਕ ਕਰ ਲਓ। ਕੋਈ ਧੁੱਪੇ ਵੀਡੀਓ ਨਹੀਂ ਬਣਾ ਰਿਹਾ ਮੈਂ। ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦੀ ਵੀਰੇ ਆਪਣੀ ਇਹ ਮਾਦੀ ਆ। ਪੋਟਾ ਚੌੜਾ, ਠੀਕ ਹੈ ਜੀ। ਪਿੱਛੋਂ ਬਿਲਕੁਲ ਸਲਿਮ ਜੀ ਆਪਣੀ ਮਾਦੀ ਆ। ਪੋਟਾ ਚੈੱਕ ਕਰੋ, ਦੇਖੋ ਜੀ ਕਿੱਡਾ ਭਾਰੀ ਪੋਟਾ ਆ। ਬਾਕੀ ਕੌੜਪਣ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ ਕਿ ਹੱਥ ਦੇ ਵਿੱਚ ਆ ਕੇ ਕਬੂਤਰ ਇਹ ਬਿਲਕੁਲ ਵੀ ਨਹੀਂ ਰਾਜੀ ਗੇ। ਹੱਥ ਲਾਏ ਤੇ ਮੇਰਾ ਭਰਾ ਕਬੂਤਰ ਵੀ ਆਪਣਾ ਗੁੱਸਾ ਕਰਦਾ, ਤੇ ਮਾਦੀ ਗੁੱਸਾ ਕਰਦੀ ਆ ਜਾਂ ਨਹੀਂ ਕਰਦੀ, ਉਹ ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ, ਠੀਕ ਆ। ਬਾਕੀ ਇਸ ਬੰਨੇ ਚੈੱਕ ਕਰ ਲਓ। ਤੇ ਆਹ ਵੀਰੇ ਮਾਦੀ ਆਪਣੀ ਦੀ ਅੱਖ ਮੇਰਾ ਭਰਾ ਚੈੱਕ ਕਰੋ ਬਾਬਿਓ, ਨਾ ਛੱਡਿਓ, ਨਾ ਛੱਡਿਓ, ਨਾ ਛੱਡਿਓ ਇਹੋ ਜਿਹੇ ਕਬੂਤਰ, ਠੀਕ ਹੈ। ਤੇ ਬਾਕੀ ਬਾਬਿਓ ਆਹ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਮਾਦੀ ਆਪਣੇ ਦੇ ਪੱਲਿਆਂ ਦੀ ਕੁਆਲਿਟੀ ਦੇਖੋ ਜੀ। ਦੇਖੋ ਯਾਰ, ਆਹ ਹੁੰਦਾ ਗੁੱਸਾ ਬਾਬਿਓ ਕਬੂਤਰਾਂ ਦੇ ਵਿੱਚ। ਕਿਉਂ ਯਾਰ, ਜਿਹੜੇ ਕਬੂਤਰ ਨੂੰ ਹੱਥ ਤੋਂ ਘੱਟ ਲੱਗੇ ਹੁੰਦੇ ਨਾ, ਉਹ ਫਿਰ ਇਹੋ ਜਿਹੀਆਂ ਹਰਕਤਾਂ ਹੀ ਕਰਦੇ ਨੇ। ਆਹ ਚੈੱਕ ਕਰੋ ਵੀਰੇ, ਦੇਖੋ ਕਬੂਤਰ ਆਪਣੇ ਦੇ ਪੱਲੇ ਕਿੱਡੇ ਕਿੱਡੇ ਸੀਗੇ ਤੇ ਮਾਦੀ ਆਪਣੀ ਦੇ ਪੱਲੇ ਕਿੱਡੇ ਵੱਡੇ ਪਲੱਸ ਚੌੜੇ। ਕੌੜਾਪਨ ਤੁਸੀਂ ਚੈੱਕ ਕਰ ਹੀ ਸਕਦੇ ਹੋ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ ਆਪਣੀ ਮਾਦੀ ਦਾ, ਠੀਕ ਹੈ। ਰਹੀ ਗੱਲ ਕੰਨੀਆਂ ਦੀ, ਉਹ ਵੀ ਤੁਹਾਨੂੰ ਵਿਖਾਉਣਾ ਪਿੱਛੇ ਕਰਕੇ, ਨਹੀਂ ਤਾਂ ਕਹਿਣਗੇ ਕਿ ਖਣੀ ਭਰਾ ਨੇ ਕੰਨੀਆਂ ਖਿੱਚ ਕੇ ਲੰਮੀਆਂ ਕਰਤੀਆਂ। ਆਹ ਚੈੱਕ ਕਰ ਲਓ ਵੀਰੇ, ਕਬੂਤਰੀ ਕਿੱਥੋਂ ਫੜੀ ਆ ਤੇ ਕੰਨੀਆਂ ਮੇਰਾ ਭਰਾ ਕਿੱਥੇ ਜਾ ਕੇ ਖਹਿੰਦੀਆਂ ਨੇ, ਪੂਛ ਤੋਂ ਅੱਧਾ ਇੰਚ ਹੀ ਬਾਹਰ ਹੀ ਹੋਣਗੀਆਂ। ਤੇ ਵੀਰੇ ਆਹ ਮਾਦੀ ਆਪਣੀ ਦੇ ਪੈਰ ਬੰਦ ਜੋੜ, ਬਿਲਕੁਲ ਬੰਦ ਜੋੜ, ਪੈਰਾਂ ਤੇ ਵੀਰੇ ਇਹਦੇ ਵੀ ਹਲਕੇ ਜਿਹੇ ਡੱਕੇ ਨੇ, ਜੇ ਤੁਸੀਂ ਧਿਆਨ ਨਾਲ ਵੇਖੋ ਤਾਂ, ਠੀਕ ਹੈ ਵੀਰੇ। ਛੱਲਾ ਇਹਦੇ ਪਾਇਆ ਹੋਇਆ ਸੀ, ਪਰ ਭਰਾ ਨੇ ਉਹ ਛੱਲਾ ਲਾਹ ਕੇ ਦਿੱਤਾ ਆਪਾਂ ਨੂੰ। ਇਸ ਵਾਲੇ ਪੈਰ ਦੇ ਵਿੱਚ ਆ ਚੈੱਕ ਕਰੋ, ਨਿਸ਼ਾਨ ਪਿਆ ਹੋਇਆ ਛੱਲੇ ਦਾ, ਠੀਕ ਹੈ ਵੀਰੇ। ਹਰ ਬੰਦੇ ਦੀ ਆਪਦੀ ਥੋੜ੍ਹੀ ਬਹੁਤ ਯਾਨੀ ਕਿ ਪ੍ਰਾਈਵੇਸੀ ਹੁੰਦੀ ਆ, ਸੋ ਆਪਾਂ ਉਸ ਚੀਜ਼ ਦੇ ਵਿੱਚ ਨਹੀਂ ਕੁਛ ਕਹਿ ਸਕਦੇ ਵੀਰੇ, ਅਗਲੇ ਦੀ ਚੀਜ਼ ਆ। ਕਈ ਬੰਦੇ ਆਪਾਂ ਨੂੰ ਛੱਲੇ ਪਾਏ ਹੋਏ ਕਬੂਤਰ ਵੀ ਦੇ ਦਿੰਦੇ ਨੇ ਹਨਾ, ਤੇ ਕਈ ਲਾਹ ਕੇ ਵੀ ਦਿੰਦੇ ਨੇ ਭਰਾ। ਉਹ ਹਰ ਕਿਸੇ ਦੀ ਵੀਰੇ ਆਪਦੀ ਸੈਟਿੰਗ ਆ ਹਨਾ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿ ਸਕਦੇ ਵੀਰੇ, ਕਿਉਂਕਿ ਯਾਰ ਅੱਜ ਕੱਲ੍ਹ ਦੀ ਡੇਟ ਵਿੱਚ ਵੀਰੇ ਦਾਣਾ ਪਾਣੀ ਮਹਿੰਗਾ ਆ ਹਨਾ। ਹੁਣ ਇੰਨੇ ਕਬੂਤਰ ਨੂੰ ਅਗਲਾ ਨਹੀਂ ਦਾਣਾ ਪਾਣੀ ਕਰ ਸਕਦਾ, ਠੀਕ ਹੈ। ਉਸ ਕਰਕੇ ਮੇਰਾ ਭਰਾ ਅਗਲੇ ਕਬੂਤਰ ਦਿੰਦੇ ਨੇ। ਚੈੱਕ ਕਰੋ ਮੇਰਾ ਭਰਾ, ਠੀਕ ਹੈ। ਤੇ ਮੇਰਾ ਭਰਾ ਕਰ ਲਿਓ ਫਿਰ ਬਾਬੇ ਨਾਲ ਦੇ ਨਾਲ ਕੰਟੈਕਟ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਮਾਦੀ, ਕੁਆਲਿਟੀ ਤੁਹਾਡੇ ਸਾਹਮਣੇ। ਤੇ ਆਓ ਭਰਾ, ਹੁਣ ਆਪਾਂ ਜੋੜਾ ਤੁਹਾਨੂੰ ਇਹ ਛੱਡ ਕੇ ਵਿਖਾਉਂਦੇ ਆ। ਬਾਕੀ ਤੁਹਾਨੂੰ ਮੈਂ ਦੂਜੇ ਪਾਸੇ ਹੀ ਲੈ ਕੇ ਚੱਲਦਾ ਮੇਰਾ ਵੀਰ, ਠੀਕ ਆ, ਕਿਉਂਕਿ ਨਾ ਇੱਧਰ ਕਬੂਤਰ ਹਲਕੇ ਜਿਹੇ ਡਰਦੇ ਨੇ ਪਿੰਜਰੇ ਦੇ ਵਿੱਚ, ਤੇ ਤੁਹਾਨੂੰ ਦੂਜੇ ਪਾਸੇ ਕਰਾ ਕੇ ਮੁਕੰਮਲ ਇਹਨਾਂ ਦੀ ਆਪਾਂ ਤੁਹਾਨੂੰ ਵਿਖਾਉਂਦੇ ਆ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ, ਠੀਕ ਹੈ ਜੀ।
ਹਾਂਜੀ ਵੀ ਬਾਬਿਓ, ਤਾਂ ਤੁਸੀਂ ਦੁਬਾਰਾ ਤੋਂ ਕਰਾਂ ਜੋੜੇ ਆਪਣੀ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਕਾਇਦਾ ਵਿੱਚ ਆਪਾਂ ਤੁਹਾਨੂੰ ਰੇਟ ਹਿੰਟ ਦੇਤਾ ਮੇਰਾ ਭਰਾ ਕਿ ਕਿਸ ਰੇਟ ਦਾ ਬਾਬਿਓ ਆਪਣਾ ਅੱਜ ਵਾਲਾ ਇਹ ਟੌਪ ਜੋੜਾ। ਗਾਰੰਟੀ ਆ ਵੀਰੇ, ਬੱਚੇ ਉੱਡਣੇ ਉੱਡਣੇ ਤੇ ਪਲੱਸ ਮੇਰਾ ਵੀਰ ਬੱਚੇ ਆਪਣੇ ਇਸ ਜੋੜੀ ਦੇ ਮੇਰਾ ਵੀਰ ਜਾਂਦੇ ਨਹੀਂ। ਠੀਕ ਆ ਜੀ, ਲੱਗਿਆ ਲਗਾਇਆ ਜੋੜਾ, ਰੰਗ ਇਹਨਾਂ ਦੇ ਤਾਂ ਕੀਤਾ ਭਰਾ ਤਾਂ ਜੋ ਪਤਾ ਲੱਗ ਜੇ ਕਿਹੜਾ ਕਬੂਤਰ ਕਿਹੜੇ ਕਬੂਤਰ ਨਾਲ ਮਿਲਿਆ, ਕਿਉਂਕਿ ਕਈ ਵਾਰੀ ਵੀਰੇ ਆਸੇ ਪਾਸੇ ਹੋਈਦਾ, ਫਿਰ ਆਪਾਂ ਕਿਸੇ ਦੂਜੇ ਬੰਦੇ ਨੂੰ ਕਹਿ ਕੇ ਕਹਿ ਸਕਦੇ ਵੀਰੇ ਦੂਜਾ ਜੋੜਾ ਡੱਬੇ 'ਚ ਪਾ ਕੇ ਫਲਾਨੇ ਸ਼ਹਿਰ ਵਾਲੀ ਬੱਸ 'ਚ ਰਖਾ ਦੀ, ਹਨਾ। ਚੈੱਕ ਕਰ ਲਓ ਮੇਰਾ ਵੀਰ, ਬਾਕੀ ਤੰਦਰੁਸਤੀ ਤੁਹਾਡੇ ਸਾਹਮਣੇ ਆ ਜੀ, ਫੁੱਲ ਵੈਕਸੀਨ ਹੋਏ ਵੇ ਮੇਰਾ ਭਰਾ ਆਪਣੇ ਇਹ ਜਾਨਵਰ ਨੇ। ਬਾਕੀ ਗੁੜਕਣੀ ਮੇਰਾ ਵੀਰ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ ਆਪਣੇ ਕਬੂਤਰ ਦੀ। ਤੇ ਕਿੱਦਾਂ ਲੱਗਿਆ ਜੋੜਾ ਬਾਬਿਓ, ਕਮੈਂਟ ਕਰਕੇ ਮੇਰਾ ਵੀਰ ਤੁਸੀਂ ਅੱਜ ਲਾਜ਼ਮੀ ਦੱਸਿਓ। ਤੇ ਮੇਰਾ ਭਰਾ ਜਲਦ ਤੋਂ ਜਲਦ ਮੇਰਾ ਵੀਰ ਜੋੜਾ ਇਹ ਆਪਣਾ ਬੁੱਕ ਕਰਾ ਕੇ ਆਪਣੇ ਸ਼ਹਿਰ ਤੁਸੀਂ ਮੰਗਵਾ ਸਕਦੇ ਹੋ। ਕਈ ਵਾਰੀ ਵੀਰੇ ਕਬੂਤਰ ਆਹ ਨਾਲ ਦੇ ਨਾਲ ਸੇਲ ਹੋ ਜਾਂਦੇ, ਫਿਰ ਨਾ ਬੰਦੇ ਕਈ ਆਪਣੀਆਂ ਪੁਰਾਣੀਆਂ ਵੀਡੀਓ ਵੇਖ ਕੇ ਫੋਨ ਲਾਉਂਦੇ, ਕਾਸ਼ ਵੀਰੇ ਤੁਸੀਂ ਉਸ ਦਿਨ ਉਹ ਜੋੜਾ ਪਾਇਆ ਸੀ ਫਲਾਨਾ, ਹਨਾ, ਉਹ ਜੋੜਾ ਹੈਗਾ ਆ। ਵੀਰੇ ਕਬੂਤਰ ਨਾਲ ਦੇ ਨਾਲ ਸੇਲ ਹੋ ਜਾਂਦੇ ਨੇ ਮੇਰਾ ਵੀਰ। ਸੋ ਇੱਕ ਦੋ ਠੀਕ ਆ ਵੀ ਮਿੱਤਰ ਪਿਆਰਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਬਿਓ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਇਹੋ ਜਿਹੇ ਟੌਪ ਤੇ ਬਾਬਿਓ ਸੱਪ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਸਾਡੇ ਦਰਸ਼ਕ ਭਰਾਵਾਂ ਦੀ ਭੁੱਖ ਲੱਥਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਹਾਂ ਯਾਰ ਘੱਟ ਰੇਟ ਤੇ ਇਹੋ ਜਿਹੇ ਕਬੂਤਰ ਵਾਕਈ ਮਿਲਦੇ ਨੇ। ਤੇ ਰਹੀ ਗੱਲ ਰੇਟ ਦੀ, ਮੇਰਾ ਭਰਾ ਤੁਹਾਨੂੰ ਆਪਾਂ ਵਿੱਚੇ ਹਿੰਟ ਦੇਤਾ, ਨਾ 4000, ਨਾ 4500, ਨਾ 3500, ਇੱਕ ਵਾਰੀ ਮੇਰਾ ਭਰਾ ਰੇਟ ਲਾਜ਼ਮੀ ਕਨਫਰਮ ਕਰ ਲਿਓ। ਇੰਨੀ ਗਾਰੰਟੀ ਆ, ਰੇਟ ਤੁਸੀਂ ਪਤਾ ਕਰ ਲਿਆ, ਤੁਸੀਂ ਕਹਿਣਾ ਕਾਸ਼ ਵੀਰੇ ਜੋੜਾ ਆਪਣਾ ਹੋਇਆ, ਲਓ ਪੇਮੈਂਟ ਤੁਹਾਨੂੰ ਆ ਗਈ ਤੇ ਜੋੜਾ ਆਪਣਾ ਹੋ ਗਿਆ ਮੇਰਾ ਭਰਾ। ਤੇ ਠੀਕ ਆ ਭਰਾ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ 'ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਬੇ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।